ਮੈਂ ਜਿਹੜੇ ਨਿੰਦਾ ਕਰਨ ਵਾਲੇ, ਜਿਹੜੇ ਨਿੰਦਕ ਲੋਕ ਨੇ, ਅੱਜ ਕੱਲ੍ਹ ਨੈੱਟ ਦੇ ਜ਼ਿਆਦਾ ਸ਼ੌਕੀਨ ਹੋਏ ਹੋਏ ਨੇ ਸਾਰੇ ਹੀ, ਜਿਹੜੇ ਆ ਨੈੱਟ ਤੇ ਨਿੰਦਿਆ ਚੁਗਲੀ ਕਰਦੇ ਨੇ ਜਾਂ ਕਿਸੇ ਨੂੰ ਮਾੜਾ ਦਿਖਾਉਣ ਵਾਸਤੇ ਬਹੁਤ ਅੱਗੇ ਤੱਕ ਜਾਂਦੇ ਨੇ, ਉਹਨਾਂ ਨੂੰ ਇਹ ਚੀਜ਼ ਛੱਡ ਕੇ ਕੋਈ ਚੰਗਿਆਈ ਵੀ ਦੱਸਣੀ ਚਾਹੀਦੀ ਹੈ। ਜਿਹੜੇ ਲੋਕ ਨਿੰਦਕ ਨੇ ਉਹ ਸਾਵਧਾਨ ਜ਼ਰੂਰ ਹੋ ਜਾਣ, ਉਹ ਕਦੇ ਵੀ ਬਖਸ਼ੇ ਨਹੀਂ ਜਾਣਗੇ। ਤੇ ਨਾ ਉਹਨਾਂ ਦਾ ਸਰਕਾਰੇ ਦਰਬਾਰੇ ਖਾਲਸਾ ਖੁਦ ਖੁਦਾ ਖੁਦਾਏ, ਆਨ ਨਾ ਮਾਨੈ ਆਨ ਕੀ ਬਿਨ ਸੱਚੇ ਪਾਤਸ਼ਾਹੇ। ਤੇ ਕਦੇ ਵੀ ਇਹ ਖਾਲਸੇ ਦੀ ਜਿਹੜੀ ਹੈ ਸ਼ਾਨ ਹੈ ਮਹਾਂਪੁਰਖ ਜਿਹੜੇ ਨੇ, ਸੋ ਕੋਈ ਵੀ ਕਿਸੇ ਨੂੰ ਗੁੱਸਾ, ਗਿਲਾ ਜਾਂ ਕੋਈ ਨਾਰਾਜ਼ਗੀ ਹੈ, ਉਹ ਜ਼ਰੂਰ ਅਕਾਲ ਤਖਤ ਸਾਹਿਬ ਤੇ ਤੇ ਜਿਹੜੇ ਆਪਦੇ ਕੋਈ ਵੀ ਕਿਸੇ ਦਲ ਨਾਲ ਸੰਬੰਧ ਰੱਖਦਾ ਉਹ ਉੱਥੇ ਜ਼ਰੂਰ ਗੱਲ ਕਰੇ। ਪਰ ਜਿਹੜਾ ਮਹਾਂਪੁਰਖਾਂ ਦੇ ਖਿਲਾਫ ਬੋਲਣਾ ਜਾਂ ਕੋਈ ਨੈੱਟ ਤੇ ਗੱਲਬਾਤ ਗਲਤ ਇਲਜ਼ਾਮ ਲਾਉਣੇ, ਉਹ ਬਹੁਤ ਹੀ ਕੋਈ ਵੀ ਉਹਨੂੰ ਸਹਿਣ ਨਹੀਂ ਕਰ ਸਕਦਾ। ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ, ਜਿਵੇਂ ਆਪਾਂ ਇਸ ਜਿਹੜਾ ਸਿੱਖੀ ਦਾ ਕੇਂਦਰ ਹੈ, ਜਿੱਥੋਂ ਸੇਧ ਮਿਲਦੀ ਹੈ, ਜਿੱਥੇ ਕੋਈ ਵੀ ਸਾਡੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ ਜਦੋਂ ਮਰਜ਼ੀ ਭਾਵੇਂ ਅੱਧੀ ਰਾਤ ਵੀ ਆਉਣ, ਇੱਥੇ ਇਹੋ ਜਿਹਾ ਕੋਈ ਵੀ ਸਿੰਘ ਨਹੀਂ ਕੋਈ ਜਿਹੜਾ ਕਦੇ ਵੀ ਕੋਈ ਗਲਤ ਕੋਈ ਕੰਮ ਕਰ ਜਾਊਗਾ। ਤੇ ਜੇ ਕੋਈ ਇਹੋ ਜਿਹਾ ਹੋਊਗਾ, ਉਹ ਜਿਹੜਾ ਖਾਲਸਾ ਪੰਥ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਮਾਫ ਨਹੀਂ ਕਰਦੀਆਂ। ਪਰ ਨਾਲ ਜਿਹੜਾ ਜੋ ਜੇ ਕੋਈ ਇਹਨਾਂ ਮਹਾਂਪੁਰਖਾਂ ਦੇ ਜਿਨ੍ਹਾਂ ਦੀਆਂ ਜਿਨ੍ਹਾਂ ਦੀਆਂ ਇੰਨੀਆਂ ਇੰਨੀਆਂ ਪਵਿੱਤਰ ਸੇਵਾਵਾਂ ਨੇ, ਉਹਨਾਂ ਦੇ ਜਿਹੜਾ ਖਿਲਾਫ ਬੋਲਣਾ ਉਹ ਬਹੁਤ ਹੀ ਘਟੀਆ ਕੰਮ ਹੈ। ਮਹਾਂਪੁਰਖਾਂ ਦੇ ਖਿਲਾਫ ਜਿਹੜਾ ਉਹ ਬੰਨ੍ਹ ਕੇ ਉਹਨੂੰ ਸਜ਼ਾ ਵੀ ਦਿੱਤੀ ਜਾਊਗੀ। ਸੋ ਤਿਆਰ ਰਵੇ ਉਹ ਆ ਕੇ ਜਿਹੜਾ ਉਹ ਆਪਣੀ ਗਲਤੀ ਦਾ ਅਹਿਸਾਸ ਕਰੇ ਤੇ ਪ੍ਰਸ਼ਾਸਨ ਨੂੰ ਜੇ ਕੋਈ ਉਹਦੇ ਕੋਲੇ ਸਬੂਤ ਹੈ ਤੇ ਉਹ ਜਿਹੜਾ ਆਪਣੇ ਦੱਸੇ, ਨਹੀਂ ਤੇ ਗਲਤ ਜਿਹੜੀ ਵਰਤੋਂ ਹੈ ਸ਼ਬਦਾਵਲੀ ਉਹ ਬੰਦ ਕਰੇ ਤੁਰੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।